ਸਾਡੇ ਕੋਲੇ ਆਉਂਦੇ।
ਅੱਛਾ ਬਜ਼ੁਰਗੋ, ਇਹ ਕਿਉਂ ਕਹਿੰਦੇ ਆ ਵੀ ਵੱਡੇ ਬਾਦਲ ਨੇ ਬਹੁਤ ਵਧੀਆ ਕੰਮ ਕੀਤੇ ਸੀ, ਬਾਅਦ ਬਾਦਲ ਪਰਿਵਾਰ ਕਿਤੇ ਨਾ ਕਿਤੇ ਫਰਕ ਪੈ ਗਿਆ?
ਇਹ ਆਪ 'ਚ ਟੁੱਟ ਫੁੱਟ ਹੋ ਗਈ ਇਹਨਾਂ ਦੀ। ਹੁਣ ਦੂਜਾ ਕਹਿੰਦਾ ਵੀ ਇਹਨਾਂ ਨੂੰ ਕਿਹੜਾ ਬੰਨ੍ਹ ਕੇ ਦਿੱਤੀ ਹੈ ਰਾਜਗੱਦੀ। ਹੁਣ ਇਹਨਾਂ ਦਾ ਆਪਸ 'ਚ ਆਹਾ ਰੌਲਾ ਹੈ ਹੁਣ।
ਅੱਛਾ, ਵੀ ਕਿਤੇ ਨਾ ਕਿਤੇ ਆਪ ਹੀ ਕੰਮ ਖਰਾਬ ਕਰ ਲਿਆ।
ਆਪਦੇ ਆਪ ਹੀ। ਢੀਂਡਸਾ ਕਹਿੰਦਾ ਵੀ ਮੈਂ ਵੀ ਮੁੱਖ ਮੰਤਰੀ ਚਾਹੀਦਾ। ਆ ਹੁਣ ਜਿਹੜੀ ਉੱਠੀ ਹੈਗੀ ਮਲੂਕੇ ਦੀ ਨੂੰਹ, ਉਹ ਕਹਿੰਦੇ ਵੀ ਇਹਨਾਂ ਨੂੰ ਕਿਹੜਾ ਬੰਨ੍ਹ ਕੇ ਦਿੱਤੀ ਹੈ ਰਾਜਗੱਦੀ, ਅਸੀਂ ਵੀ ਚਾਹੀਦੇ ਆ। ਐ ਇਹਨਾਂ ਦਾ ਆਪ ਚ ਪਾੜ ਤਾੜਾ ਜਿਹੜੀ ਉਹਨੇ ਬੇੜਾ ਬਿਠਾਤਾ, ਨਹੀਂ ਤਾਂ ਪਾਸ ਤੀ।
ਕਿਹਨੇ ਬਿਠਾਇਆ?
ਇਹਨਾਂ ਦੀ ਪਾਰਟੀ ਨੇ।
ਆਪਸ ਚ ਕਿਹਦੇ ਨਾਲ ਫਰਕ ਪੈ ਗਿਆ ਫਿਰ? ਕਿਉਂਕਿ ਵੱਡੇ ਬਾਦਲ ਦੇ ਕੰਮ ਤਾਂ ਬਹੁਤ ਵਧੀਆ ਸੀਗੇ।
ਵੱਡੇ ਬਾਦਲ ਤੋਂ ਸਾਰੇ ਝਿਪਦੇ ਤੇ ਇਹਨਾਂ, ਇਹ ਤੋਂ ਸੁਖਬੀਰ ਤੋਂ ਕੋਈ ਝਿਪਦਾ ਨਹੀਂ ਹੁਣ।
ਅੱਛਾ, ਕਿਉਂ, ਕਾਰਨ?
ਕਾਰਨ ਇਹ ਉਹ ਛੱਡਦਾ ਨਹੀਂ ਹੈਗਾ ਉੱਥੋਂ ਵਾਲੀ ਆਪਦੀ।
ਕੀ?
ਉਧਰ।
ਅੱਛਾ, ਉਧਰ ਨਹੀਂ ਛੱਡਦਾ।
ਉਹ ਕਹਿੰਦੇ ਵੀ ਅਸੀਂ ਵੀ ਉਧਰ ਤੇ ਚਾਹੀਦੇ ਇਸ ਤਾਂ। ਉਹਦਾ ਹਰੇਕ ਹਰੇਕ ਉੱਚਾ ਭਾਲਦਾ।
ਅੱਛਾ, ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਮੰਨ ਲਓ ਵੀ ਆਪਾਂ ਗੱਲ ਕਰਦੇ ਹਾਂ ਧਰਮ ਦੇ ਨਾਂ ਦੀ ਰਾਜਨੀਤੀ, ਜੇ ਮੋਦੀ ਦੀ ਗੱਲ ਕਰਦੇ ਹਾਂ ਰਾਮ ਮੰਦਿਰ ਦੇ ਨਾਂ ਤੇ ਰਾਜਨੀਤੀ, ਜਾਂ ਮਤਲਬ ਵੱਖ-ਵੱਖ ਧਰਮਾਂ ਨੂੰ ਕਿਉਂ ਵਿੱਚ ਲਿਆਂਦਾ ਜਾਂਦਾ ਵੋਟਾਂ, ਸਹੀ ਹੈ ਇਹ?
ਇਹ ਗੱਲ ਤਾਂ ਸਹੀ ਹੈ, ਐਵੇਂ ਧਰਮ ਨੂੰ ਵੇਚੀ ਜਾਂਦੇ ਨੇ ਇਹ ਲੋਕ। ਲੋਕ ਆਪੋ ਆਪਣੇ ਉਸ ਨੂੰ ਦੇਖਣਾ, ਧਰਮ ਤਾਂ ਆਪਾਂ ਨੂੰ ਸਭ ਨੂੰ ਇੱਕੋ ਜਿਹਾ ਹੁੰਦਾ। ਰਾਮ ਮੰਦਿਰ ਵੀ ਆਪਾਂ ਨੂੰ ਉਹੀ ਚੀਜ਼ ਹੈ, ਗੁਰਦੁਆਰਾ ਵੀ ਉਹੀ ਚੀਜ਼ ਹੈ, ਮੁਸਲਮਾਨਾਂ ਦੀ ਮਸਜਿਦ ਹੈ ਉਹ ਵੀ ਆਪਾਂ ਨੂੰ ਤਾਂ ਉਹੀ ਚੀਜ਼ ਹੈ। ਚੀਜ਼ਾਂ ਸਾਰੀਆਂ ਇਹ ਤਾਂ ਹਰੇਕ ਨੂੰ ਮੁੱਦਾ ਬਣਾ ਕੇ ਮੂਹਰੇ।
ਪਹਿਲਾਂ ਪਹਿਲਾਂ ਲੋਕ ਪੰਥ ਦੇ ਨਾਂ ਤੇ ਵੋਟਾਂ ਪਾਉਂਦੇ।
ਅੱਛਾ, ਪਹਿਲਾਂ ਪੰਥ ਦੇ ਨਾਂ ਤੇ, ਉਹੀ ਤਾਂ ਗੱਲ।
ਤੇ ਹੁਣ ਫਿਰ ਰਿਹਾ ਉਹ ਵਿਸ਼ਵਾਸ?
ਉਹੀ ਜੀ ਤੁਰੇ ਫਿਰਦੇ ਨੇ, ਜਿਹੜਾ ਕਿਤੇ ਪਾਰਟੀਆਂ ਨਾਲ ਜੁੜਿਆ ਉੱਥੇ ਹੀ ਖੜਿਆ ਬਸ। ਕੰਮ ਤਾਂ ਇਹਨਾਂ ਨੇ ਇਹੀ ਉਲਟ ਕੇ ਕਦੇ ਕੋਈ ਕਾਂਗਰਸ ਚ ਬਣ ਜਾਂਦਾ ਹੈ, ਉਹੀ ਕਾਂਗਰਸ ਚੋਂ ਅਕਾਲੀਆਂ ਚ ਆ ਗਏ, ਅਕਾਲੀ ਭਾਜਪਾ ਚ ਵਗ ਗਏ। ਇਹ ਬੰਦੇ ਤਾਂ ਉਹੀ ਨੇ, ਗੇੜਾ ਦੇ ਕੇ ਉੱਥੇ ਹੀ ਆਈ ਜਾਂਦੇ ਨੇ ਮੁੜ ਮੁੜ ਕੇ।
ਅੱਛਾ, ਭਰੋਸਾ ਰਿਹਾ ਕਿਸੇ ਤੇ?
ਭਰੋਸਾ ਤਾਂ ਤਾਂ ਰਹੇ ਜੇ ਇੱਕ ਥਾਂ ਖੜੇ ਕੋਈ।
ਸਿਆਣੇ ਹੋ ਗਏ ਕੁਛ?
ਕੁਛ ਕੀ ਸਿਆਣਾ ਹੋਣਾ ਹੈ, ਵੋਟਾਂ ਲੈ ਕੇ ਪਾਰ ਜਾਂਦੇ ਨੇ।
ਤੇ
ਇਹੀ ਲੋਕਾਂ ਨੂੰ ਮਗਰ ਲਾ ਲੈਂਦੇ ਨੇ।
ਹੈ?
ਲੋਕਾਂ ਨੂੰ ਮਗਰ ਲਾ ਕੇ ਬਸ ਕੋਈ ਦੂਜੇ ਨੂੰ ਦੂਜਾ ਭੰਡੀ ਜਾਂਦਾ, ਦੂਜੇ ਨੂੰ ਦੂਜਾ।
ਰੁਜ਼ਗਾਰ ਚਾਹੀਦਾ ਕਿ ਮੁਫਤ?
ਆਪਾਂ ਨੂੰ ਤਾਂ ਰੁਜ਼ਗਾਰ ਮਿਲੇ ਸਭ ਤੋਂ ਵਧੀਆ ਗੱਲ ਹੈਗੀ। ਰੁਜ਼ਗਾਰ ਮਿਲ ਜੇ ਚੰਗਾ ਹੈ, ਹਰੇਕ ਬੰਦਾ ਭਾਲਦਾ ਤਾਂ ਰੁਜ਼ਗਾਰ ਹੀ ਹੈ। ਮੁਫਤ ਨੂੰ ਕਿੰਨਾ ਕੋਈ ਖਵਾ ਦੂਗਾ?
ਸਹੀ ਹੈ।
ਮੁਫਤ ਦਾ ਖਾਣਾ ਤਾਂ ਉਹੀ ਮਾੜੀ ਗੱਲ ਹੈ।
ਫਿਰ ਇਹ ਅੱਛਾ, ਇੱਕ ਗੱਲ ਬਜ਼ੁਰਗੋ ਸਾਰਿਆਂ ਨੂੰ ਪੁੱਛਦਾ ਤੁਹਾਨੂੰ ਵੀ ਮੁਫਤ ਤਾਂ ਨਹੀਂ ਚਾਹੀਦਾ ਕਿਸੇ ਨੂੰ?
ਨਹੀਂ, ਮੁਫਤ ਨਹੀਂ।
ਹੈ?
ਮੁਫਤ ਨਹੀਂ ਚਾਹੀਦਾ।
ਆਵਾਜ਼ ਨਹੀਂ ਆਈ, ਲੱਗਦਾ ਕਿਤੇ ਨਾ ਕਿਤੇ ਜੀ ਜਾ ਕਰਦਾ ਕੁਛ ਹੈ।
ਨੂੰ ਤੋਰੀ ਜਾਂਦਾ ਉਹਦੀ ਰੋਜੀ ਰੋਟੀ।
ਬਿਲਕੁਲ।
ਇੱਕ ਪਰਿਵਾਰ ਨੂੰ 2-200, 4 ਰੁਪਏ ਰੋਜ਼ ਦੇ ਦੇ ਕੇ ਰੋਟੀ ਰੋਟੀ ਦੇ ਕੰਮ ਕਰਦੇ ਨੇ, ਉਹ ਚ ਮੁੱਲ ਖਰੀਦੀ ਜਾਂਦੇ ਨੇ।
ਬਿਲਕੁਲ।
ਵੋਟਾਂ ਲੈ ਕੇ 5 ਸਾਲ ਪਿੱਛੋਂ ਬਸ।
ਤੁਸੀਂ ਕਿਹੜੀ ਪਾਰਟੀ ਵਧੀਆ ਸਮਝਦੇ ਹੋ?
ਅਸੀਂ ਤਾਂ ਤਿੰਨਾਂ ਪਾਰਟੀਆਂ ਜਾ ਕੇ ਪਹਿਲਾਂ ਬਾਦਲ ਕਿਆਂ ਚ ਵੀ ਤੇ ਉਦੋਂ ਪਹਿਲਾਂ ਬਜ਼ੁਰਗ ਕਾਂਗਰਸ ਚ ਵੀ ਪਾਉਂਦੇ ਰਹੇ ਨੇ। ਐਤਕੀ ਅਸੀਂ ਮਾਨ ਦਲ ਨੂੰ ਇਹਨੂੰ ਪਾਈਆਂ ਨੇ, ਭਗਵੰਤ ਮਾਨ ਨੂੰ। ਝਾੜੂ ਵਾਲਿਆਂ ਨੂੰ। ਝਾੜੂ ਵਾਲਿਆਂ ਚ ਵੀ ਉਹ ਵਿੱਚ ਗਲੇ ਹੋਏ ਬੰਦੇ ਫੇਰ ਰਲ ਗਏ ਉਧਰੋਂ ਨਿਕਲ ਕੇ। ਅਕਾਲੀ ਪਾਰਟੀ ਚੋਂ ਜਾਂ ਕਾਂਗਰਸ ਚੋਂ ਆ ਗਏ।
ਫਿਰ ਉਹਨਾਂ ਨੂੰ ਪਿੱਛੇ ਖਿੱਚ ਲੈਂਦੇ ਨੇ ਉਹ। ਵਧਣ ਨੂੰ ਤਾਂ ਉਹਨਾਂ ਨੇ ਥਾਂ ਕੀਤਾ ਸੀ, ਪਰ ਪਛਾਂ ਖਿੱਚੀ ਜਾਂਦੇ ਨੇ।
ਭਰੋਸਾ ਰਿਹਾ?
ਭਰੋਸਾ ਟੁੱਟ ਜਾਂਦਾ ਫਿਰ।
ਕਿਹੜੀ ਗੱਲੋਂ?
ਜਦੋਂ ਸਾਰੇ ਕੰਮ
ਅਕਾਲੀਆਂ ਤੋਂ ਤੁਸੀਂ ਸਭ ਤੋਂ ਪਹਿਲਾਂ ਕਿਹਾ ਵੀ ਮੈਂ ਅਕਾਲੀਆਂ ਨੂੰ ਵੋਟ ਪਾਈ ਸੀ, ਤੇ ਅਕਾਲੀਆਂ ਤੋਂ ਭਰੋਸਾ ਕਿਉਂ ਟੁੱਟਿਆ?
ਅਕਾਲੀਆਂ ਤੋਂ ਜਿਹੜਾ ਬਰਗਾੜੀ ਵਾਲਾ ਕੇਸ ਹੋਇਆ, ਬੇਅਦਬੀ ਕੀਤੀ, ਉਹਦਾ ਇਹਨਾਂ ਨੇ ਕੋਈ ਰਿਜ਼ਲਟ ਨਹੀਂ ਕੱਢਿਆ, ਨਾ ਕਾਂਗਰਸ ਨੇ ਕੱਢਿਆ ਫਿਰ।
ਇਹ ਵੱਡਾ ਕਹਿ ਸਕਦੇ ਹਾਂ ਵੀ ਹਾਂ, ਵੀ ਇਹ ਵੱਡਾ
ਵੱਡਾ ਦੋਸ਼ ਹੀ ਹੈ ਇਹ ਇਹਨਾਂ ਦਾ। ਉਹੀ ਇਹਨਾਂ ਨੂੰ ਮਾਰੀ ਜਾਂਦਾ। ਵੱਡੇ ਬਾਦਲ ਦੇ ਕੰਮ ਵਧੀਆ ਕੀਤੇ ਹੋਏ ਸੀ। ਉਹ ਸੁਖਬੀਰ ਬਾਦਲ ਜਦੋਂ ਆ ਕੇ ਭਾਵੇਂ ਮੁੱਖ ਮੰਤਰੀ ਤੋਂ ਥੱਲੇ ਰਿਹਾ, ਪਰ ਫਿਰ ਵੀ ਮਾਂ ਪਿਓ ਤੇ ਝੇਪ ਤਾਂ ਹੁੰਦੀ ਹੈ। ਦਬਿਆ
ਹੁਣ ਕੀ ਬਣਦਾ ਫਿਰ ਪਰਿਵਾਰ ਦਾ?
ਹੁਣ ਤਾਂ ਪਿੱਛੇ ਹੀ ਰਹੂਗਾ।
ਅੱਛਾ, ਜਾਂਦਾ ਨਹੀਂ ਅੱਗੇ?
ਅਸੀਂ ਤਾਂ ਕਹਿੰਦੇ ਹਾਂ ਜਾਂਦਾ ਨਹੀਂ, ਫਿਰ ਦੇਖੋ ਵੀ।
ਹਾਂ, ਅੱਛਾ। ਬਾਈ, ਲਾਸਟ 'ਚ ਇੱਕ ਸਵਾਲ ਹੈ ਵੀ ਕਿਹੜੀ ਪਾਰਟੀ ਵਧੀਆ ਲੱਗਦੀ ਤੇ ਹੁਣ ਤੱਕ ਪੰਜਾਬ ਦਾ ਭਲਾ ਕਿਹਨੇ ਕੀਤਾ?
ਭਲਾ ਤਾਂ ਕਿਸੇ ਨੇ ਨਹੀਂ ਕਰਨਾ। ਟੈਕਸ ਆ ਸਾਡਾ ਕਿਹੜਾ ਆਪਣਾ ਜਾਂਦਾ ਹੈ, ਉਹ ਵਿੱਚ ਵੋਟਾਂ ਦੇ ਖਰਚ ਜਾਂਦੇ ਆ, ਲੋਕਾਂ ਨੇ ਰੈਲੀਆਂ ਕਰਨੀਆਂ, ਬੱਸਾਂ ਭਰ ਕੇ ਲੈ ਜਾਂਦੇ ਆ। ਉਸ ਤੋਂ ਬਾਅਦ ਲੋਕਾਂ ਨੂੰ ਦਾਰੂਆਂ ਪਿਆਤੀਆਂ, ਕਿਸੇ ਨੂੰ ਦਿਹਾੜੀ ਤੇ ਲੈ ਗਏ। ਆਹ ਕੰਮਾਂ ਨਾਲ ਆਪਣਾ ਟੈਕਸ ਆ ਸਾਰਾ ਬਰਬਾਦ ਕਰੀ ਜਾਂਦੇ। ਬਜ਼ੁਰਗ ਲਾ ਲਓ, ਆਪਦੀ ਸਾਡੇ ਮਾਂ ਪਿਓ ਲਾ ਲਓ, ਮਗਰ ਚੱਕ ਕੇ ਝੰਡਾ ਪਾ ਜਾਂਦਾ ਹਰੇਕ। ਤੇ ਬਾਕੀ ਹੁਣ ਦੇਖੋ, ਮੈਂ ਤਾਂ ਦੇਖ ਵੋਟ ਪਹਿਲਾਂ ਵੀ ਨਹੀਂ ਪਾਈ ਬਾਈ, ਤਿੰਨੇ ਪਾਰਟੀਆਂ ਨੂੰ। ਪਹਿਲਾਂ ਵੀ ਮਾਨਕ ਵਾਲੇ ਪਾਸੇ ਪਾਸੇ।
ਅੱਛਾ, ਮਾਨਕ।
ਹੁਣ ਵੀ ਵੋਟ ਅਸੀਂ ਲੱਖੇ ਨੂੰ ਪਾਵਾਂਗੇ। ਤੇ ਵੀ ਚੱਲ ਲੱਖਾ ਆਪਣੇ ਆਪ ਖਾਤਰ, ਪੰਜਾਬੀ ਖਾਤਰ ਲੜਦਾ ਤਾਂ ਹੈਗਾ।
ਲੜਾਈ ਤਾਂ ਕਰਦਾ,
ਸਮਝਾਉਂਦਾ ਤਾਂ ਹੈਗਾ, ਜੇ ਕੋਈ ਸਮਝੂ।
ਅੱਗੇ ਰਹੇ।
ਬਾਕੀ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ, ਕਿਹੜਾ ਸਾਡੇ ਤੁਹਾਡੇ ਚੈਨਲ ਤੇ ਦੇਖੇ, ਵੀ ਭਾਈ ਇੱਕ ਵਾਰੀ ਖਡੂਰ ਸਾਹਿਬ ਹਲਕੇ 'ਚ ਜਾ ਕੇ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਕੇ ਆਇਓ ਫੁੱਲ। ਅਸੀਂ ਵੀ ਜਾਵਾਂਗੇ, ਕਲੀਪੁਰੋਂ ਗੱਡੀ ਭਰ ਕੇ ਮੁੰਡੇ ਜਾਵਾਂਗੇ ਅਸੀਂ, ਉੱਥੇ ਰਹਾਂਗੇ 4 ਦਿਨ। ਸਾਰੇ ਲੋਕਾਂ ਨੂੰ ਕਹਿਣਾ ਵੀ ਉਹਨੂੰ ਜ਼ਰੂਰ ਜਿਤਾਇਓ, ਜੇਲ੍ਹ ਚੋਂ ਬਾਹਰ ਕੱਢੇ। ਮਾਨ ਸਰਕਾਰ ਨੇ ਚੱਕ ਕੇ ਜੇਲ੍ਹ 'ਚ, ਨਾਲ ਹੈ ਮਾਨ ਸਰਕਾਰ ਵੀ, ਭਗਵੰਤ ਮਾਨ ਦੀ ਵੀ ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਦੇਤੇ ਬਈ।
ਮਾਨ ਸਰਕਾਰ ਦਾ।
ਠੀਕ ਹੈ।
ਇਹ ਤਾਂ ਬਸ ਆਪਦਾ ਆਪਦਾ ਦਾਅ ਹੈ ਸਾਰਿਆਂ ਦਾ, ਕਿਹੜਾ ਕੋਈ ਬਾਜ਼ ਬੋਲ ਆਉਂਦਾ ਹੈ, ਉਹਨੂੰ ਦੱਬਣ ਦੇ ਫਿਰਦਾ ਹਰੇਕ।
ਬਿਲਕੁਲ। ਤੇ ਬਾਈ ਤੁਸੀਂ ਸੁਣਿਆ, ਪਿੰਡ ਕਲੀਪੁਰ ਬੈਠੇ ਆ, ਸਾਰੇ ਕਹਿੰਦੇ ਵੀ ਮੁਫਤ ਕੁਝ ਨਹੀਂ ਚਾਹੀਦਾ। ਇਹ ਮੁਫਤ ਦੀ ਆਵਾਜ਼ ਜਿਹੜੀ ਆਉਂਦੀ ਵਿੱਚ ਆਉਂਦੀ ਹੈ ਕਿ ਮੁਫਤ ਨਹੀਂ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਰੁਜ਼ਗਾਰ। ਤੇ ਰੁਜ਼ਗਾਰ ਕੌਣ ਦਊ?